ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅੱਜ ਇੱਕ ਨਵੀਂ ਅਪਡੇਟ ਲੈ ਕੇ ਆਏ ਹਾਂ ਗਰੁੱਪ ਡੀ ਦੀਆਂ ਅਸਾਮੀਆਂ ਸੰਬੰਧੀ। ਤਾਂ ਦੇਖਦੇ ਹਾਂ ਕਿ ਇਸ ਵਿੱਚ ਕੀ ਲਿਖਿਆ। ਗਰੁੱਪ ਡੀ ਦੀਆਂ ਇੱਕ ਸੌ ਬਹੱਤਰ ਅਸਾਮੀਆਂ ਜੋ ਕਿ ਪੀ ਟ੍ਰਿਪਲ ਐਸ ਬੀ ਵੱਲੋਂ ਉਹ ਕੱਢੀਆਂ ਗਈਆਂ ਹਨ। ਇਸ ਦੀ ਕੁਆਲੀਫਿਕੇਸ਼ਨ ਕੀ ਹੋਵੇਗੀ? ਤਾਂ ਇਸ ਦੀ ਕੁਆਲੀਫਿਕੇਸ਼ਨ ਹੋਵੇਗੀ ਅੱਠਵੀਂ ਪਾਸ, ਯਾਨੀ ਕਿ ਜਿਨ੍ਹਾਂ ਦੇ ਵੀ ਅੱਠਵੀਂ ਕੀਤੀ ਹੋਈ ਹੈ, ਉਹ ਇਸ ਕੁਆਲੀਫਿਕੇਸ਼ਨ ਲਈ ਅਪਲਾਈ ਕਰ ਸਕਦੇ ਹਨ। ਅੱਗੇ ਦੇਖਦੇ ਹਾਂ ਕਿ ਇਸ ਦੀ ਕੀ ਅਪਡੇਟ, ਇਸ ਬਾਰੇ ਕੀ ਜਾਣਕਾਰੀ ਹੈ। ਤਾਂ ਇਹ ਗਰੁੱਪ ਡੀ ਦੀਆਂ ਅਸਾਮੀਆਂ ਹਨ। ਅਸਾਮੀਆਂ ਦੀ ਗਿਣਤੀ ਹੈ ਇੱਕ ਸੌ ਬਹੱਤਰ, ਇੱਕ ਸੌ ਬਹੱਤਰ ਅਸਾਮੀਆਂ ਹਨ। ਤੇ ਇਸ ਦਾ ਜੋ ਪੇ ਸਕੇਲ ਹੈ, ਇਸ ਦਾ ਪੇ ਸਕੇਲ ਹੋਵੇਗਾ ਅਠਾਰਾਂ ਹਜ਼ਾਰ ਰੁਪਏ ਪਰ ਮੰਥ, ਯਾਨੀ ਕਿ ਅਠਾਰਾਂ ਹਜ਼ਾਰ ਰੁਪਏ ਜਿਹੜੀ ਉਹ ਸੈਲਰੀ ਆ ਉਹ ਦਿੱਤੀ ਜਾਵੇਗੀ ਜਿਨ੍ਹਾਂ ਦੀ ਵੀ ਸਿਲੈਕਸ਼ਨ ਹੋਵੇਗੀ। ਤੇ ਇਸ ਦੇ ਉਮਰ ਕਿੰਨੀ ਮੰਗੀ ਗਈ ਹੈ? ਤਾਂ ਉਮਰ ਮੰਗੀ ਗਈ ਹੈ ਜਨਰਲ ਲਈ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਤੱਕ, ਤੇ ਜੋ ਬਾਕੀ ਉਹ ਜੋ ਏਜ ਰਿਲੈਕਸੇਸ਼ਨ ਹੋਵੇਗੀ, ਉਹ ਪਾਲਿਸੀ ਦੇ ਹਿਸਾਬ ਨਾਲ ਹੋਵੇਗੀ। ਤੇ ਇਸ ਦੀ ਐਪਲੀਕੇਸ਼ਨ ਫੀਸ ਕਿੰਨੀ ਹੋਵੇਗੀ? ਤਾਂ ਐਪਲੀਕੇਸ਼ਨ ਫੀਸ ਆਪਾਂ ਦੇਖਦੇ ਹਾਂ, ਫਾਰਮ ਅਪਲਾਈ ਕਰਨ ਦੀ ਕਿੰਨੀ ਫੀਸ ਹੋਵੇਗੀ। ਤਾਂ ਜੋ ਜਨਰਲ ਕੈਟਾਗਰੀ ਦੇ ਜੋ ਕੈਂਡੀਡੇਟਸ ਹਨ, ਉਹਨਾਂ ਲਈ ਪੰਜ ਸੌ ਰੁਪਈਆ, ਤੇ ਐਸ ਸੀ ਐਸ ਟੀ ਲਈ ਸੌ ਰੁਪਈਆ, ਤੇ ਐਕਸ ਸਰਵਿਸਮੈਨ ਲਈ, ਉਹ ਸੌਰੀ, ਐਸ ਸੀ ਔਰ ਐਸ ਟੀ ਲਈ ਢਾਈ ਸੌ ਰੁਪਈਏ ਔਰ ਐਸ ਆਪਣਾ ਐਕਸ ਸਰਵਿਸਮੈਨ ਲਈ ਸੌ ਰੁਪਈਏ ਜੋ ਐਪਲੀਕੇਸ਼ਨ ਫੀਸ ਹੋਵੇਗੀ। ਤੇ ਫੀਸ ਜਮ੍ਹਾਂ ਕਰਨ ਦੀ ਜੋ ਲਾਸਟ ਮਿਤੀ ਹੋਵੇਗੀ, ਉਹ ਸਤਾਈ ਸਤੰਬਰ ਦੋ ਹਜ਼ਾਰ ਚੌਵੀ ਹੋਵੇਗੀ। ਅੱਗੇ ਦੇਖਦੇ ਆਪਾਂ ਅੱਗੇ ਦੇਖਦੇ ਹਾਂ ਕਿ ਇਸ ਬਾਰੇ ਹੋਰ ਕੀ ਕੀ ਨਿਕਲ ਕੇ ਆ ਰਿਹਾ ਹੈ। ਤਾਂ ਇੰਪੋਰਟੈਂਟ ਡੇਟਸ ਆ ਗਈਆਂ। ਤਾਂ ਇੰਪੋਰਟੈਂਟ ਡੇਟਸ 'ਚ ਕੀ ਕੁਛ ਹੈ? ਜਾਂ ਨੋਟੀਫਿਕੇਸ਼ਨ ਰਿਲੀਜ਼ ਦੀ ਜੋ ਤਰੀਕ ਹੋਵੇਗੀ, ਉਹ ਤੇਈ ਅਗਸਤ ਦੋ ਹਜ਼ਾਰ ਚੌਵੀ ਹੋਵੇਗੀ। ਤੇ ਆਨਲਾਈਨ ਹੈ ਜੋ ਐਪਲੀਕੇਸ਼ਨ ਆ, ਉਹ ਕਦੋਂ ਤੋਂ ਸਟਾਰਟ ਹੋਣੀ ਹੈ? ਤਾਂ ਉਹ ਛੱਬੀ ਅਗਸਤ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋਣੀ ਹੈ। ਤੇ ਲਾਸਟ ਡੇਟ ਅਪਲਾਈ ਕਰਨ ਦੀ, ਜੋ ਕਿ ਬਹੁਤ ਜ਼ਰੂਰੀ ਹੈ, ਜੋ ਲਾਸਟ ਡੇਟ ਹੈ ਉਹ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਹੈ, ਸ਼ਾਮ ਦੇ ਪੰਜ ਵਜੇ ਤੱਕ ਆ। ਤੇ ਫੀਸ ਭਰਨ ਦੀ ਜੋ ਡੈਡਲਾਈਨ ਹੈ, ਉਹ ਸਤਾਈ ਅਗਸਤ ਹੈ, ਸਤਾਈ ਸਤੰਬਰ ਦੋ ਹਜ਼ਾਰ ਚੌਵੀ ਹੈ। ਤਾਂ ਜੋ ਵੀ ਸਟੂਡੈਂਟ ਇਸ ਲਈ ਅਪਲਾਈ ਕਰਨਾ ਚਾਹੁੰਦੇ ਹਨ, ਉਹ ਕਰ ਸਕਦੇ ਹਨ। ਇਸ ਸੰਬੰਧੀ ਜੋ ਹੋਰ ਜਾਣਕਾਰੀ ਹੈ, ਤੁਸੀਂ ਪੀ ਟ੍ਰਿਪਲ ਐਸ ਬੀ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ। ਹਾਂਜੀ, ਜੇ ਸਾਨੂੰ ਜਾ ਤੁਹਾਨੂੰ ਇਹ ਜਾਣਕਾਰੀ ਕਿਸ ਤਰ੍ਹਾਂ ਲੱਗੀ, ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ, ਤੇ ਹੋਰ ਇਸ ਤਰ੍ਹਾਂ ਦੀਆਂ ਅਪਡੇਟਸ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹਾਂਜੀ, ਧੰਨਵਾਦ ਜੀ।